ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ।
ਕਿਹੜੀ ਜਥੇਬੰਦੀ ਦਾ?
ਮਜ਼ਦੂਰ ਲੋਕ ਲਹਿਰ ਜਥੇਬੰਦੀ ਪੰਜਾਬ, ਮੈਂ ਸੂਬਾ ਪ੍ਰਧਾਨ। ਅੱਜ ਜਿਹੜੀ ਘਟਨਾ ਵਾਪਰੀ ਹੈ ਕੋਟਕਪੂਰਾ ਦੇ ਵਿੱਚ ਬਠਿੰਡਾ ਰੋਡ ਤੇ, ਉਹ ਬੜੀ ਨਿੰਦਣਯੋਗ ਹੈ। ਮੈਂ ਕੋਟਕਪੂਰਾ ਦੇ ਪ੍ਰਸ਼ਾਸਨ ਦਾ ਬੜੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਵੀ ਜਿਹੜਾ ਉਹ ਮਜ਼ਦੂਰਾਂ ਦੇ ਉੱਤੇ, ਅੱਜ ਸੈਂਕੜੇ ਮਜ਼ਦੂਰ ਉੱਥੇ ਜਿਹੜੇ ਬੈਠੇ ਸੀਗੇ, ਉਹਨਾਂ ਨੂੰ ਕੋਈ ਪਹਿਲਾਂ ਕੋਈ ਵੀ ਉਹਨਾਂ ਨੂੰ ਨਹੀਂ ਨੋਟਿਸ ਵਗੈਰਾ ਕੱਢਿਆ ਗਿਆ ਵੀ ਤੁਸੀਂ ਜਗ੍ਹਾ ਖਾਲੀ ਕਰੋ। ਜੇ ਉਹ ਜਗ੍ਹਾ ਸਰਕਾਰ ਨੂੰ ਚਾਹੀਦੀ ਸੀ ਤੇ ਉਹ ਜਗ੍ਹਾ ਪਾਸੇ ਮਜ਼ਦੂਰਾਂ ਨੂੰ ਲੈ ਕੇ ਉੱਥੇ ਮਜ਼ਦੂਰਾਂ ਨੂੰ ਸ਼ਿਫਟ ਕੀਤਾ ਜਾਂਦਾ, ਪਰ ਅੱਜ ਮਜ਼ਦੂਰਾਂ ਵਿਚਾਰਿਆਂ ਦਾ ਘਰ ਉੱਥੇ ਤੋੜਿਆ ਗਿਆ ਤੇ ਬੜੀ ਇਹ ਸ਼ਰਮਸ਼ਾਰ ਵਾਲੀ ਗੱਲ ਹੈ ਕਿ ਉੱਥੇ ਇਹ ਜਿਹੜੀ ਮਾਨ ਸਰਕਾਰ ਹੈ, ਉਹ ਦਿਨੋਂ ਦਿਨ ਮਜ਼ਦੂਰਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ? ਉੱਥੇ ਮਜ਼ਦੂਰਾਂ ਨਾਲ ਵੱਡਾ ਧੱਕਾ ਆਇਆ। ਇਹ ਸਖਤ ਸ਼ਬਦਾਂ 'ਚ ਸਾਡੀ ਜਥੇਬੰਦੀ ਵੱਲੋਂ ਅਸੀਂ ਨਿਖੇਧੀ ਕਰਦੇ ਹਾਂ ਤੇ ਇਸ ਕਰਕੇ ਜਿਹੜਾ ਉਹ ਮਜ਼ਦੂਰਾਂ ਤੇ ਅਤਿਆਚਾਰ ਹੋਇਆ, ਇਹ ਸਰਕਾਰ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਨੁਕਸਾਨ ਝੱਲਣਾ ਪੈਣਾ, ਕਿਉਂਕਿ ਇਹ ਉਹ ਮਜ਼ਦੂਰ ਹੈ ਮਾਨ ਸਾਹਿਬ, ਜਿਨ੍ਹਾਂ ਨੇ ਤੁਹਾਨੂੰ 92 ਵਿਧਾਇਕ ਦਿੱਤੇ ਆ ਮਜ਼ਦੂਰਾਂ ਨੇ ਵੋਟਾਂ ਪਾ ਕੇ। ਤੁਸੀਂ ਉਹਨਾਂ ਮਜ਼ਦੂਰਾਂ ਤੇ ਹੀ ਅੱਜ ਅਤਿਆਚਾਰ ਕਰ ਰਹੇ ਹੋ। ਇਹਨਾਂ ਮਜ਼ਦੂਰਾਂ ਨੂੰ ਤੁਸੀਂ ਜਗ੍ਹਾ ਦੇਣ ਦੀ ਬਜਾਏ, ਜਿਹੜੀ ਕਿ 2-2 ਮਰਲੇ, 4-4 ਮਰਲੇ ਮਜ਼ਦੂਰਾਂ ਕੋਲੇ ਜਗ੍ਹਾ ਹੈ, ਉਹ ਤੁਸੀਂ ਧੱਕੇ ਨਾਲ ਮਜ਼ਦੂਰਾਂ ਤੋਂ ਜਿਹੜੀ ਜਗ੍ਹਾ ਖੋਹ ਰਹੇ ਹੋ। ਪਰ ਸਾਡੀ ਜਥੇਬੰਦੀ ਵੱਲੋਂ ਅਸੀਂ ਤੁਹਾਡੀ ਨਿਖੇਧੀ ਕਰਦੇ ਹਾਂ ਕਿ ਜਿਹੜਾ ਅੱਜ ਕੋਟਕਪੂਰਾ ਦੇ ਵਿੱਚ ਇਹ ਨਵੀਂ ਘਟਨਾ ਵਾਪਰੀ ਹੈ, ਇਹ ਬੜੇ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿੰਦਾ ਕਰਦੇ ਹਾਂ।
ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਸਿਕੰਦਰ ਸਿੰਘ ਹੈ ਜੀ। ਮੈਂ ਸਰਪੰਚ ਸਾਬਕਾ ਚੱਕ ਕਲਿਆਣ। ਅੱਜ ਕੋਟਕਪੂਰਾ ਰੋਡ ਤੇ ਝੁੱਗੀਆਂ ਵਾਲਿਆਂ ਦੇ ਘਰ ਢਾਏ ਗਏ ਆ, ਝੁੱਗੀਆਂ ਵਿਚਾਰਿਆਂ ਦੀਆਂ ਢਾਈਆਂ ਗਈਆਂ ਆ ਮਾਨ ਸਰਕਾਰ ਵੱਲੋਂ। ਮੈਂ ਕੋਟਕਪੂਰਾ ਜੋ ਪ੍ਰਸ਼ਾਸਨ ਹੈ, ਇਹਨਾਂ ਦੀ ਅਸੀਂ ਇਸ ਘਟਨਾ ਤੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਮਾਨ ਸਰਕਾਰ ਨੂੰ ਇਹ ਅਗਾਹ ਕਰਦੇ ਹਾਂ ਕਿ ਤੁਹਾਨੂੰ ਆਉਂਦੀਆਂ ਚੋਣਾਂ ਦੇ ਵਿੱਚ ਇਹਨਾਂ ਖਮਿਆਜਾ ਭੁਗਤਣਾ ਪਊਗਾ। ਬਹੁਤ ਮਾੜੀ ਗੱਲ ਆ ਇਹ। ਅਸੀਂ ਸਭ ਸਖਤ ਸ਼ਬਦਾਂ ਦੇ ਵਿੱਚ ਇਹਨਾਂ ਦੀ ਨਿੰਦਾ ਕਰਦੇ ਹਾਂ।
DELHI CRIME NATIONAL NEWS, नजर सब पर।